ਬਿਕਰਮ ਮਜੀਠੀਆ ਦੀ ਪੇਸ਼ੀ ਤੇ ਦੂਜੇ ਪਾਸੇ ਅਕਾਲੀ ਵਰਕਰਾਂ ਦਾ ਪਿਆ ਪੁਲਿਸ ਨਾਲ ਪੰਗਾ। ਜੀ ਹਾਂ, ਅੱਜ ਬਿਕਰਮ ਮਜੀਠੀਆ ਦੀ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੈ। 7 ਦਿਨ ਦਾ ਰਿਮਾਂਡ ਖਤਮ ਹੋ ਚੁੱਕਿਆ ਹੈ ਤੇ ਹੁਣ ਅਗਲਾ ਫੈਸਲਾ ਆਉਣਾ ਹਾਲੇ ਬਾਕੀ ਹੈ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਸਪੋਰਟ ਦੇ ਵਿੱਚ ਉੱਥੇ ਅਕਾਲੀ ਵਰਕਰ ਪਹੁੰਚੇ ਤੇ ਕੁਝ ਲੀਡਰ ਵੀ ਪਹੁੰਚੇ, ਪਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਅੱਗੇ ਜਾਣ ਹੀ ਨਹੀਂ ਦਿੱਤਾ ਗਿਆ। ਇਸ ਦੇ ਚੱਲਦੇ ਵਿਰੋਧ ਕੀਤਾ ਗਿਆ ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਹੁਣ ਅਕਾਲੀਆਂ ਦੀ ਅਣਖ ਜਗਾਈ ਜਾ ਰਹੀ ਹੈ।
ਚੱਲ ਸੁੱਖ
ਇਹ ਉੱਥੋਂ ਅਸੀਂ ਵਾਪਸ ਆ ਕੇ ਆ ਜਾਂਦੇ ਆ।
ਇਸ਼ੂ ਵਾਲੀ ਹੋਰ ਇਸ਼ੂ ਕੀ ਹੁੰਦਾ ਜੀ?
ਨਹੀਂ, ਇੱਕ ਮਿੰਟ,
ਐਡਾ ਕੋਈ ਮੈਟਰ ਤਾਂ ਹੈ ਨਹੀਂ ਕੋਈ, ਮਸਲੇ ਦਾ ਕੋਈ ਮਸਲਾ ਤਾਂ ਹੈ ਨਹੀਂ ਜਿਹੜਾ ਕਿ ਨਾ ਕੋਈ ਮਸਲਾ ਪਰਸਨਲ ਕੰਮ ਹੁੰਦਾ, ਕੋਈ ਹਾਈ ਕੋਰਟ ਜਿੱਦਾਂ ਕੋਈ 100 ਤਰੀਕਾ ਹੁੰਦੀ ਹੈ।
ਕੋਈ ਗੱਲ ਨਹੀਂ, ਫੇਰ ਕੋਈ ਗੱਲ ਥੋੜਾ ਹੈਗੀ ਆ।
ਨਹੀਂ, ਅਸੀਂ ਤਾਂ ਫਿਰ ਜਾਮ ਇੱਥੇ ਹੀ ਲਾਵਾਂਗੇ ਜੀ। ਫਿਰ ਇਹ ਥੋੜਾ ਗੱਲ ਹੋ ਗਈ, ਇਹ ਨਹੀਂ ਗੱਲ ਹੋ ਗਈ। ਫਿਰ ਜੇ ਤੁਸੀਂ ਸਾਨੂੰ ਰੋਕਦੇ, ਸਾਰੇ ਨਹੀਂ ਰੋਕ ਲੈਂਦੇ ਜੀ। ਇਹ ਥੋੜਾ ਗੱਲ ਹੋ ਗਈ। ਨਹੀਂ, ਅਸੀਂ ਨਹੀਂ ਸਾਈਡ ਤੇ। ਆ ਜਾਓ ਯਾਰ, ਆ ਜਾਓ ਸਾਰੇ। ਹੈ ਤਾਂ ਹੋਰ ਗੱਡੀਆਂ ਦੀਆਂ, ਫਿਰ ਅਸੀਂ ਧੱਕਾ ਲਾ ਲੈਂਦੇ ਹਾਂ। ਅਸੀਂ ਤਾਂ ਗੱਡੀਆਂ ਹੋਰ ਬਹੁਤ ਆਉਂਦੀਆਂ ਸਾਡੀਆਂ।
ਰੌਲਾ ਕੋਈ ਨਹੀਂ, ਬਸ ਨਹੀਂ ਜਾਣਾ ਕਿਉਂ ਨਹੀਂ ਜਾਣਾ, ਜਾਣਾ ਕਿਉਂ ਨਹੀਂ, ਕਿਉਂ ਨਹੀਂ ਜਾਣਾ ਜੀ?
ਨਾ ਜਾਣ ਨਹੀਂ
ਕੋਈ ਕਾਰਨ ਤਾਂ ਦੱਸ ਦਿਓ। ਉਹ ਭਾਈ ਸਾਹਿਬ, ਕੋਈ ਕਾਰਨ ਦੱਸ ਦਿਓ ਕਿਉਂ ਨਹੀਂ ਜਾਣਾ, ਕਿੱਥੇ ਜਾਣਾ?
ਆ ਜਾਓ ਇੱਥੇ ਬੈਠ ਜਾਂਦੇ ਫਿਰ ਅਸੀਂ ਬੈਠੇ ਫਿਰ ਇੱਥੇ ਬੈਠ ਜਾਂਦੇ ਆ।
ਨਹੀਂ, ਮਸਲਾ ਕੀ ਆ, ਕੀ ਆ?
ਫਿਰ ਤੁਸੀਂ ਕਾਹ ਤੰਗ ਕਰਦੇ? ਅਸੀਂ ਆਪ ਹੀ ਆ, ਤੁਸੀਂ ਤੰਗ ਕਰਦੇ।
ਅਸੀਂ ਕਰਦੇ ਵੀਰੇ, ਤੁਸੀਂ ਤੰਗ ਕਰ ਰਹੇ ਹੋ, ਅਸੀਂ ਖੜੇ ਹਾਂ।
ਨਹੀਂ, ਤੁਸੀਂ ਕਾਹ ਤੰਗ ਕਰਦੇ ਫਿਰ?
ਅਸੀਂ ਦੇਖੋ, ਇੱਕ ਮਿੰਟ ਸੁਣੋ। ਅਸੀਂ ਜਾ ਰਹੇ ਹਾਂ ਸ਼ਾਂਤਮਈ ਪ੍ਰਦਰਸ਼ਨ ਕਰਨ ਵਾਸਤੇ। ਮਜੀਠੀਆ ਸਾਹਿਬ ਨੂੰ ਰੋਕਿਆ, ਮੈਂ ਉਹਨਾਂ ਨੂੰ ਡਿਟੇਨ ਕੀਤਾ ਉਦੋਂ ਦਾ। ਅਸੀਂ ਇਹ ਕਹਿੰਦੇ ਆ ਬਿਲਕੁਲ ਗਲਤ ਹੈ, ਗੈਰ ਕਾਨੂੰਨੀ ਕੰਮ ਜੋ ਕੀਤਾ ਗਿਆ ਹੈਗਾ, FIR ਝੂਠੀ ਹੈਗੀ ਆ। ਅਸੀਂ ਉਹਦੇ ਖਿਲਾਫ ਹੀ ਜਾ ਰਹੇ ਹਾਂ ਨਾ, ਅੱਜ ਤਾਂ ਹੋਰ ਕੁਝ ਨਹੀਂ ਕਰਨ ਲੱਗੇ। ਅਸੀਂ ਕੋਈ ਉੱਥੇ ਲਿਆ ਅਸੀਂ।
ਨਹੀਂ, ਪਹਿਲਾਂ ਡਿਪਟੀ ਸਾਹਿਬ ਨੂੰ ਇੱਕ ਵਾਰੀ ਮਿਲ ਲਓ, ਫਿਰ ਜਿੱਧਰ ਜਾਣਾ ਆਪਾਂ।
ਇੱਕ ਮਿੰਟ, ਇੱਕ ਮਿੰਟ ਸੁਣੋ।
ਨਹੀਂ, ਅਸੀਂ ਕਾਹਨੂੰ ਮਿਲਣਾ ਜੀ?
ਕਿਉਂ ਮਿਲੀਏ?
ਇਹ ਮਹਿਲਾ ਇੱਧਰ ਹੋ ਜਾ ਯਾਰ, ਆਮ ਜਨਤਾ ਨੂੰ
ਅਸੀਂ ਤਾਂ ਫਿਰ
ਨਹੀਂ, ਕਿਉਂ ਨਹੀਂ?
ਤੰਗ ਨਾ ਕਰੋ।
ਅਸੀਂ ਤਾਂ ਜਾਣਾ।
ਰੋਕਾਂਗੇ ਵੀ ਮੈਂ ਬੈਠ ਜਾਂਦੇ ਫਿਰ ਇੱਥੇ।
ਹਾਂ, ਸਾਡਾ ਇੱਕ ਮਿੰਟ, ਸਾਡਾ ਤੁਸੀਂ ਇਹ ਦੇਖੋ, ਸਾਡਾ ਜਮਹੂਰੀ ਹੱਕ ਹੈਗਾ ਕਿ ਨਹੀਂ ਹੈਗਾ?
ਤਾਂ ਤੁਸੀਂ ਅਸੀਂ ਸਾਨੂੰ ਆਪ ਹੀ ਆ
ਡੈਮੋਕ੍ਰੈਟਿਕ ਸਾਡਾ ਹੱਕ ਹੈ ਕਿ ਨਹੀਂ ਹੈਗਾ?
ਇੱਕ ਮਿੰਟ, ਜਨਤਾ ਦੇ ਨੁਮਾਇੰਦੇ ਹੋ
ਅਸੀਂ ਹਾਂ, ਕਿਉਂ
ਚੀਮਾ ਸਾਹਿਬ,
ਤੁਸੀਂ, ਆਮ ਜਨਤਾ ਨੂੰ
ਨਹੀਂ?
ਇੱਕ ਮਿੰਟ।
ਨਹੀਂ, ਤੰਗ ਨਹੀਂ ਕਰ ਰਹੇ।
ਤੰਗ ਨਾ ਕਰੋ।
ਨਹੀਂ, ਸਾਡਾ ਕਾਹਦਾ ਤੰਗ ਕਰਨ ਵਾਲੀ ਗੱਲ ਆ?
ਆਜੋ, ਅਸੀਂ ਇੱਧਰ ਆਂਦੇ ਕੋਈ ਨਹੀਂ, ਅਸੀਂ ਨਹੀਂ ਕਰਦੇ।
ਤੁਸੀਂ ਸਾਨੂੰ ਕਾਹਦਾ ਤੰਗ ਕਰਦੇ
ਗੱਲ ਤਾਂ ਸਿਰਫ ਇਹ ਹੈ ਕਿ ਸਾਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਤੁਸੀਂ ਕਾਹਦਾ ਤੰਗ ਕਰਦੇ ਆ ਜੀ?
ਸਾਨੂੰ ਜਾਣ ਦਿਓ।
ਅਸੀਂ ਉੱਥੇ ਬੜੇ ਇੱਥੇ ਬਹਿ ਨੇ, ਬਹਿ ਰਹੇ ਇੱਥੇ ਬਹਿ ਨੇ, ਅਸੀਂ ਉੱਥੇ ਖੜੇ
ਅਸੀਂ ਬਹਿ ਜਾਂਦੇ ਫਿਰ, ਅਸੀਂ ਇੱਥੇ ਬਹਿ ਜਾਂਦੇ ਆ।
ਬੈਣ
ਨਹੀਂ ਦੇਣਾ ਕਿਸੇ ਨੂੰ, ਇੱਧਰ ਹੋ ਜਾਓ, ਜਾਣ ਦਿਓ ਜੀ।
ਜਾਂ ਬੈਠ ਕਦੋਂ ਦੇਣਾ?
ਨਹੀਂ ਬੈਠ ਦੇਣਾ, ਜਾਣ ਦਿਓ।
ਕੀ ਕਰ ਦੋਗੇ ਤੁਸੀਂ ਸਾਨੂੰ? ਬੈਠ ਕਦੋਂ ਦੇਣਾ ਜੀ?
ਇਹ ਥੋੜਾ ਗੱਲ ਆ।
ਨਹੀਂ ਜਾਣ ਦੇਣਾ, ਬਹਿ ਲੈਣ ਦਿਓ।
ਨਹੀਂ, ਤੁਸੀਂ ਇੱਥੇ ਸਾਨੂੰ ਰੋਕੇ ਕਾਹਤੋਂ ਫਿਰ? ਤੁਸੀਂ ਤੰਗ ਕਰਨ ਵਾਸਤੇ
ਉਹ ਬਾਕੀ ਜਿਹੜੇ ਮੁੰਡੇ ਬੁਲਾਓ ਯਾਰ, ਬਾਕੀ ਲਿਆਓ।
ਐਮਐਲਏ ਸਾਹਿਬ, ਥੋੜਾ ਸਾਈਡ ਤੇ
ਮੁੰਡੇ। ਗੱਲ ਇਹ ਨਹੀਂ ਹੈਗੀ, ਗੱਲ ਇਹ ਹੈਗੀ ਵੀ ਜਿੱਦਾਂ ਅਸੀਂ ਕੋਈ ਨਜਾਇਜ਼ ਕਰਦੇ ਹਾਂ।
ਕਿਉਂ ਰੋਕ ਰਹੇ ਹੋ ਜੀ? ਕਿਉਂ ਰੋਕ? ਕਾਰਨ ਤਾਂ ਦੱਸ ਦਿਓ ਭਾਈ ਸਾਹਿਬ,
ਉਹਦਾ ਲੰਘ ਗਾਂ ਸਾਰੇ।
ਤੁਸੀਂ ਆ ਤਾਂ ਕਹਿੰਦੇ ਜਿੱਥੇ ਕਹਿੰਦੇ ਚੱਲ ਪੜਦੇ, ਪਰ ਕਾਰਨ ਤਾਂ ਦੱਸ ਦਿਓ।
ਜਿੱਥੇ ਕਹਿੰਦੇ ਉੱਥੇ ਬਹਿ ਜਾਂਦੇ ਹਾਂ ਅਸੀਂ, ਤੁਹਾਡੀ ਗੱਲ ਮੰਨਦੇ, ਸਾਨੂੰ ਰੋਕਿਆ ਕਾਹਤੋਂ ਆ?
ਕੋਈ ਕਾਰਨ ਦੱਸ ਦਿਓ।
ਜੋ ਪਿਛਲੇ ਦਿਨੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਨਜਾਇਜ਼ ਪਰਚਾ ਦੇ ਕੇ ਅੰਦਰ ਕੀਤਾ, ਉਹਦੇ ਰੋਸ ਵਜੋਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸਮੁੱਚੇ ਪੰਜਾਬ ਦੇ ਵਿੱਚੋਂ ਅਕਾਲੀ ਵਰਕਰਾਂ ਨੂੰ ਉੱਥੇ ਰੋਸ ਵਜੋਂ ਜਿਹੜਾ ਅੱਜ ਇਕੱਠ ਹੋਣਾ ਸੀ ਚੰਡੀਗੜ੍ਹ ਦੇ ਵਿੱਚ ਮੁਹਾਲੀ 'ਚ ਅੰਬ ਸਾਹਿਬ ਗੁਰਦੁਆਰੇ। ਵੇਖੋ ਪੰਜਾਬ ਸਰਕਾਰ ਦੀ ਕਿੱਡੀ ਵੱਡੀ ਨਲਾਇਕੀ ਤੇ ਕਿੱਡੀ ਵੱਡੀ ਬੁਖਲਾਹਟ ਜਿਹੜੀ ਸਾਹਮਣੇ ਆਈ ਆ ਕਿ ਚੱਪੇ ਚੱਪੇ ਦੇ ਉੱਤੇ ਨਾਕੇ ਲਾਤੇ ਆ, ਅਕਾਲੀ ਵਰਕਰਾਂ ਦੇ ਘਰਾਂ ਦੇ ਬਾਹਰ ਪੁਲਿਸ ਬਹਾਤੀ ਆ, ਬਿਆਸ ਪੁਲ ਨੂੰ, ਦਬੁਰਜੀ ਪੁਲ ਨੂੰ ਅੰਮ੍ਰਿਤਸਰ ਛਾਉਣੀ ਦੇ ਰੂਪ ਦੇ ਵਿੱਚ ਬਦਲ ਦਿੱਤਾ ਗਿਆ। ਮੇਰੇ ਨਾਲ ਵਡਾਲੀ ਬੈਠਾ, ਇਹਦੇ ਘਰ ਸਵੇਰੇ 4 ਵਜੇ ਦੀ ਫੋਰਸ ਬਹਾਈ ਆ। ਸਾਡੇ ਬੂਹਿਆਂ ਅੱਗੇ ਜਿਹੜੇ ਉਹ ਮੁਲਾਜ਼ਮ ਜਿਹੜੇ ਇਹਨਾਂ ਨੇ ਲਾ ਦਿੱਤੇ ਆ। ਵੇਖੋ ਭਗਵੰਤ ਮਾਨ ਜੀ, ਇਹ ਤਰ੍ਹਾਂ ਅਕਾਲੀ ਵਰਕਰਾਂ ਨੂੰ ਡਰਿਆ ਡਰਾਇਆ ਉਹਨਾਂ ਨੇ ਡਰਨਾ ਨਹੀਂ ਜੋ ਤੁਹਾਡੇ ਕੋਲੋਂ, ਕਿਉਂਕਿ ਤੁਸੀਂ ਅੱਜ ਉਹ ਦਿਨ ਯਾਦ ਕਰਾਤਾ ਜਦੋਂ ਐਮਰਜੈਂਸੀ ਲੱਗੀ ਸੀ। ਅੱਜ ਤੁਸੀਂ ਪੰਜਾਬ 'ਚ ਫੇਰ ਉਹ ਮਾਹੌਲ ਪੈਦਾ ਕਰਤਾ ਜਦੋਂ ਐਮਰਜੈਂਸੀ ਵਾਲੇ ਦਿਨ ਚੇਤੇ ਕਰਾਤੇ ਆ। ਵੇਖੋ ਇਸ ਤਰ੍ਹਾਂ ਕੁਝ ਨਹੀਂ ਹੋਣਾ। ਇਹ ਤੁਸੀਂ ਜਿੰਨਾ ਮਰਜ਼ੀ ਧੱਕਾ ਕਰ ਲਓ, ਇਹ ਉਹ ਸ਼੍ਰੋਮਣੀ ਅਕਾਲੀ ਦਲ ਆ ਜਿਹਨੇ 17-17 ਸਾਲ, 10-10 ਸਾਲ ਜਿਨ੍ਹਾਂ ਦੇ ਬਜ਼ੁਰਗਾਂ ਨੇ ਜੇਲ੍ਹਾਂ ਕੱਟ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਹੋਂਦ ਚ ਆਇਆ। ਇਸ ਕਰਕੇ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਕਿ ਇਸ ਤਰ੍ਹਾਂ ਜਿਹੜਾ ਸਰਕਾਰ ਨੇ ਅੱਜ ਆਪਣੀ ਬੁਖਲਾਹਟ ਦਾ ਜਿਹੜਾ ਪ੍ਰਦਰਸ਼ਨ ਕੀਤਾ ਆ, ਇਹ ਬਹੁਤ ਹੀ ਇੱਕ ਘਟੀਆ ਤੇ ਨੀਚ ਕੰਮ ਕੀਤਾ। ਫੇਰ ਵੀ ਸਾਡੇ ਜਿਹੜੇ ਵਰਕਰ ਆ ਜਜ਼ਬਾਤੀ ਸਾਰੇ ਅੱਜ ਉੱਥੇ ਜਿਹੜੇ ਆ ਉਹ ਹੁੰਮਾ ਕੇ ਪਹੁੰਚ ਰਹੇ ਆ। ਅਸੀਂ ਵੀ ਆ ਚੰਦ ਮਿੰਟਾਂ ਦੇ ਵਿੱਚ ਉੱਥੇ ਪਹੁੰਚਣ ਵਾਲੇ ਆ। ਜਿੱਥੇ ਜਿੱਥੇ ਮੇਰੇ ਵੀਰ ਜਿਨ੍ਹਾਂ ਨੂੰ ਰਸਤਿਆਂ ਦੇ ਵਿੱਚ ਡੱਕਿਆ ਜਾ ਰਿਹਾ, ਉਹ ਜਿੱਥੇ ਜਿੱਥੇ ਵੀ ਉਹਨਾਂ ਨੂੰ ਆਪਣੇ ਪੁਲਾਂ ਦੇ ਉੱਤੇ ਬਹਿ ਕੇ ਉੱਥੇ ਸਰਕਾਰ ਦਾ ਪਿੱਟ ਸਿਆਪਾ ਕਰੋ, ਤੇ ਜਿਹੜੇ ਵੀਰ ਉੱਥੇ ਪਹੁੰਚ ਗਏ ਨੇ ਜਾਂ ਪਹੁੰਚ ਰਹੇ ਉਹ ਤਗੜੇ ਹੋ ਕੇ ਉੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਸਮਝਦਾ ਵਾਂ ਕਿ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਨਾ ਵਾਂ, ਜਿਨ੍ਹਾਂ ਨੇ ਮਜੀਠੀਏ ਨੂੰ ਹੱਥ ਪਾ ਕੇ ਤੇ ਪੰਜਾਬ ਦੀ ਅਣਖ ਨੂੰ ਵੰਗਾਰਿਆ ਵਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਸੀ ਘਰਾਂ ਵਿੱਚ ਬੈਠੇ ਹੋਏ ਸੀਗੇ ਆਰਾਮ ਨਾਲ। ਅੱਜ ਮੈਂ ਸਮਝਦਾ ਕਿ ਜੋ ਇੱਥੇ ਉਹਨਾਂ ਦੀ ਤਰੀਕ ਤੇ ਆ ਰਹੇ ਸੀਗੇ, ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਰੋਕਾਂ ਲਾਈਆਂ ਗਈਆਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਜਿਹਦੇ ਨਾਲ ਇੱਕ ਸੁੱਤੀ ਕੌਮ ਦੀ ਅਣਖ ਨੂੰ ਵੰਗਾਰ ਦਿੱਤਾ। ਇਹ ਧਮੂੜੀਆਂ ਦੀ ਖੱਖਰ ਹੈ ਔਰ ਇਹ ਖੱਖਰ ਨੂੰ ਛੇੜ ਕੇ ਕੋਈ ਵੀ ਸਰਕਾਰ ਜਿਹੜੀ ਆ ਅੱਜ ਤੱਕ ਕਾਮਯਾਬ ਨਹੀਂ ਹੋਈ ਤੇ ਆਮ ਸਰਕਾਰ ਦੀਆਂ ਤਾਂ ਜੜ੍ਹਾਂ ਹੀ ਬਿਲਕੁਲ ਉੱਤੇ ਨੇ।
ਮੈਂ ਸਮਝਦਾ ਕਿ ਸਾਲ ਡੇਢ ਸਾਲ ਰਹਿੰਦਾ, 4 ਮਹੀਨੇ ਹੋਰ ਅਫਸਰਾਂ ਨੇ ਇਹਨਾਂ ਦੇ ਆਖੇ ਲੱਗਣਾ ਵਾ। 4 ਮਹੀਨੇ ਤੋਂ ਬਾਅਦ ਕਿਸੇ ਅਫਸਰ ਨੇ ਪੰਜਾਬ ਦੇ ਨੇ ਇਹਨਾਂ ਦੇ ਆਖੇ ਨਹੀਂ ਲੱਗਣਾ। ਔਰ ਅਸੀਂ ਤਿਆਰ ਹੋ ਗਏ ਆ, ਸਾਡੇ ਮਗਰ ਲੱਖਾਂ ਲੋਕ ਤਿਆਰ ਨੇ ਜਿਹੜੇ ਪੰਜਾਬ ਵਿੱਚ ਸੰਘਰਸ਼ ਕਰਨਾ ਚਾਹੁੰਦੇ ਨੇ। ਔਰ ਇਹਦੇ ਨਾਲ ਮੈਂ ਫੇਰ ਧੰਨਵਾਦ ਕਰਨਾ ਕਿ ਸਾਡੀ ਅਣਖ ਨੂੰ ਤਾਂ ਵੰਗਾਰ ਦਿੱਤਾ ਵਾ ਤੇ ਅਸੀਂ ਹੁਣ ਮੈਦਾਨੇ ਜੰਗ ਤੁਹਾਡੇ ਨਾਲ ਲੜਾਂਗੇ।
ਸਾਥੀਓ, ਮੈਂ ਅੱਜ ਸਵੇਰ ਦਾ ਦੇਖ ਰਿਹਾ ਕਿ ਮੀਡੀਆ ਚੈਨਲਸ ਦੇ ਉੱਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਮੁੱਚੇ ਪੰਜਾਬ ਨੂੰ ਇਹ ਦੁਹਾਈ ਪਾ ਰਹੇ ਨੇ ਕਿ ਅਕਾਲੀ ਦਲ ਦੇ ਹਜ਼ਾਰਾਂ ਵਰਕਰਾਂ ਨੂੰ ਬਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਉੱਪਰ ਪਹੁੰਚਣ ਤੇ ਰੋਕਿਆ ਜਾ ਰਿਹਾ ਹੈ। ਮੈਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਸਰ ਸੁਖਬੀਰ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਕੋਲੇ ਸਮੁੱਚੇ ਪੰਜਾਬ ਦੇ ਵਿੱਚ ਹਜ਼ਾਰਾਂ ਵਰਕਰ ਹੈ ਇਸ ਸਮੇਂ? ਜਿਹੋ ਜਿਹਾ ਕਾਰਜਕਾਲ ਪਿਛਲੇ 10 ਸਾਲ ਤੁਹਾਡਾ ਰਿਹਾ, ਉਹਨਾਂ ਸਮਿਆਂ ਦੇ ਕਾਰਨਾਮਿਆਂ ਨੇ ਅੱਜ ਅਕਾਲੀ ਦਲ ਨੂੰ ਖਾਲੀ ਦਲ ਬਣਾ ਕੇ ਰੱਖ ਦਿੱਤਾ, ਨੰਬਰ 1। ਨੰਬਰ 2, ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਮੈਂ ਪੰਜਾਬ ਸਰਕਾਰ ਵੱਲੋਂ ਕਿ ਜੋ ਵੀ ਵਿਅਕਤੀ ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਨ ਤੋਂ ਰੋਕੇਗਾ ਤੇ ਉਹਨੂੰ ਸਖਤੀ ਦੇ ਨਾਲ ਨਜਿੱਠਿਆ ਜਾਏਗਾ। ਪੰਜਾਬ ਅੱਜ ਇਨਸਾਫ ਮੰਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਦੇ ਅਕਾਲੀ ਦਲ ਭਾਜਪਾ ਦੇ ਰਾਜ ਸਮੇਂ ਤੁਸੀਂ ਅਕਾਲੀ ਦਲ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ ਔਰ ਨਸ਼ਿਆਂ ਦੇ ਵੱਲ ਧੱਕਿਆ। ਅੱਜ ਜੇ ਸਮੁੱਚਾ ਪੰਜਾਬ ਉਹਦਾ ਇਨਸਾਫ ਮੰਗ ਰਿਹਾ ਤੇ ਤੁਸੀਂ ਉਹਦੇ ਵਿੱਚ ਜਾਂ ਤੁਹਾਡੀ ਪਾਰਟੀ ਉਹਦੇ ਵਿੱਚ ਅੜਚਣਾ ਅੜਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਕੀਤੀ ਕਰੋਗੇ ਤੇ ਉਹਦਾ ਸਖਤੀ ਨਾਲ ਨਜਿੱਠਿਆ ਜਾਊਗਾ। ਔਰ ਤੀਸਰੀ ਇੱਕ ਫਿਕਰਮੰਦੀ ਵਾਲੀ ਗੱਲ ਜਿਹੜੀ ਮੈਂ ਅੱਜ ਸਮੁੱਚੇ ਪੰਜਾਬ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਕਿਸੇ ਸਮੇਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦਾ ਸੀਗਾ, ਪੰਥ ਦੀ ਗੱਲ ਕਰਦਾ ਸੀਗਾ, ਪੰਥ ਦੀ ਦੁਹਾਈ ਪਾ ਪਾ ਕੇ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਬਣਾਉਂਦਾ ਰਿਹਾ, ਪੰਥ ਦੀ ਚੜ੍ਹਦੀ ਕਲਾ ਦੇ ਲਈ ਸ਼੍ਰੋਮਣੀ ਅਕਾਲੀ ਦਲ ਕਿਸੇ ਸਮਿਆਂ ਦੇ ਵਿੱਚ ਸੜਕਾਂ ਦੇ ਉੱਪਰ ਉਤਰ ਕੇ ਧਰਨੇ ਮੁਜ਼ਾਹਰੇ ਕਰਿਆ ਕਰਦਾ ਸੀ, ਮੋਰਚੇ ਲਾਇਆ ਕਰਦਾ ਸੀਗਾ। ਤੇ ਅੱਜ ਦਾ ਸ਼੍ਰੋਮਣੀ ਅਕਾਲੀ ਦਲ, ਉਹ ਸ਼੍ਰੋਮਣੀ ਅਕਾਲੀ ਦਲ ਜਿਹਦਾ ਇੰਨਾ ਸੁਨਹਿਰਾ ਪਿਛੋਕੜ ਰਿਹਾ, ਇੰਨਾ ਪੰਜਾਬ ਪ੍ਰਤੀ ਵਧੀਆ ਪਿਛੋਕੜ ਰਿਹਾ, ਤੇ ਅੱਜ ਉਹੀ ਸ਼੍ਰੋਮਣੀ ਅਕਾਲੀ ਦਲ ਸੜਕਾਂ ਦੇ ਉੱਪਰ ਕਿਸ ਕੰਮ ਲਈ ਉਤਰ ਰਿਹਾ ਹੈ? ਇੱਕ ਇਹੋ ਜਿਹੇ ਵਿਅਕਤੀ ਨੂੰ ਬਚਾਉਣ ਦੇ ਲਈ ਜਿਹਦੇ ਉੱਪਰ ਕੱਲਾ ਮੈਂ ਜਾਂ ਇੱਕ ਨਹੀਂ, ਪੰਜਾਬ ਦੇ 3 ਕਰੋੜ ਲੋਕ ਕਹਿ ਰਹੇ ਨੇ ਕਿ ਸੈਂਕੜੇ ਕਰੋੜ ਜਿਨ੍ਹਾਂ ਨੇ ਨਸ਼ਿਆਂ ਦਾ ਕਾਰੋਬਾਰ ਕਰਕੇ, ਇਲੀਗਲ ਧੰਦੇ ਕਰਕੇ ਜਿਨ੍ਹਾਂ ਨੇ ਸੈਂਕੜੇ ਕਰੋੜ ਬਣਾ ਲਏ, ਅੱਜ ਉਹਨਾਂ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ, ਉਹਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਚੰਦ ਕੁ ਵਰਕਰ ਨੇ ਜਿਹੜੇ ਉਹ ਸੜਕਾਂ ਤੇ ਉਤਰ ਰਹੇ ਨੇ। ਤੁਸੀਂ ਪੰਜਾਬੀਓ ਸੋਚੋ ਕਿ ਕਿੰਨਾ ਨਿਘਾਰ ਹੈ ਜਿਹੜਾ ਉਹ ਇਸ ਪਾਰਟੀ ਦੇ ਵਿੱਚ, ਜਿਹੜੀ ਕਿ ਲੰਬਾ ਸਮਾਂ ਪੰਥ ਦਾ ਨਾਂ ਲੈ ਕੇ ਰਾਜ ਭਾਗ ਭੋਗਦੀ ਰਹੀ, ਕਿੰਨਾ ਨਿਘਾਰ ਹੈ ਜਿਹੜਾ ਉਹ ਆ ਚੁੱਕਿਆ। ਅੱਜ ਸਾਰਿਆਂ ਨੂੰ ਸੋਚਣ ਦੀ ਲੋੜ ਹੈ।